ਪਤਨੀ ਨੇ ਸਹੇਲੀ ਨਾਲ ਮਿਲ ਕੇ ਮਾਰਤਾ ਆਪਣਾ ਪਤੀ ਦੱਬ ਦਿੱਤੀ ਘਰ ਦੇ 베ੜੇ ਚ ਲਾਸ਼ ਦੇਖੋ ਕਿਵੇਂ ਦੱਬੀ ਹੋਈ ਲਾਸ਼ ਕੱਢੀ ਬਾਹਰ ਬੇਹਦ ਖੌਫਨਾਕ ਘਟਨਾ ਨੂੰ ਤੁਸੀਂ ਵੀ ਦੇਖੋ ਕਿਵੇਂ ਦਿੱਤਾ ਗਿਆ ਅੰਜਾਮ ਇਸ ਵੇਲੇ ਦੀ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਤਲਵੰਡੀ ਸਾਬੋ ਦੇ ਪਿੰਡ ਗਾਟ ਵਾਲੀ ਦੇ ਵਿੱਚ ਇੱਕ ਔਰਤ ਨੇ ਆਪਣੀ ਸਹੇਲੀ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਅਤੇ ਮਗਰੋਂ লাশ ਟੋਆ ਪੁੱਟ ਕੇ ਵੇੜੇ ਦੇ ਵਿੱਚ ਦੱਬ ਦਿੱਤੀ ਜਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤਾਂ ਇਸ ਮੌਕੇ ਮੌਜੂਦ ਰਿਸ਼ਤੇਦਾਰਾਂ ਨੇ ਦੱਸਿਆ ਕਿ ਕਿਵੇਂ ਕੀਤਾ ਇਹ ਕਤਲ ਆ ਤੁਸੀਂ ਵੀ ਸੁਣੋ ਜੀ ਨਾ ਡਾਡਾ ਕਲਵੰਤ ਸਿੰਘ ਜੀ ਜਿਹੜਾ ਬੰਦਾ ਪਿੰਡ ਤੇ ਆਉਣਾ ਪਿਆ ਗਿਆ ਜੀ ਕੀ ਲੱਗਦਾ ਸੀ ਸ਼ਮੀਰ ਕੌਰ ਦਾ ਭਰਾ ਜੀ ਜਿਹੜਾ ਡੱਡ ਬੱਡੀ ਨਿਕਲੀ ਹੈ ਇਹਦਾ ਕੀ ਲੱਗਦਾ ਇਹਦਾ ਜੀ ਮੇਰਾ ਪੁੱਤ ਜਾਈ ਮੈਂ ਆਲਾ ਸੀ ਜੀ ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ ਇਹਨਾਂ ਦਾ ਮੰਨ ਕੇ ਚੱਲੋ ਵੀ ਕਾਫੀ ਸਿਰ ਤੋਂ ਆਉਣਾ ਜਾਣਾ 2.5 ਸਾਲ ਹੋ ਗਏ ਜੀ ਇਹ ਵੀ ਜਾਂਦੇ ਆਉਂਦੇ ਸੀ ਉਹ ਵੀ ਆਉਂਦੇ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗਾ ਜੀ ਉਹ ਪਹਿਲਾਂ ਘਰੇ ਲੜਪੇ ਸੀਗੇ ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ ਵੀ ਤੁਸੀਂ ਬੇਕਾਰ ਖੋਈ ਜਾਂਦੇ ਹੋ ਪਰ ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ ਇਹ ਲੜਪੇ ਜੀ ਮੈਨੂੰ 10000 ਰੁਪਏ ਲੈ ਲੈਣਾਂ ਨੇ ਮੈਨੂੰ ਬੁਲਾਉਣਾ ਛੱਡ ਗਏ ਸੀ ਤਿੰਨ ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ ਮਗਾ ਵੀ ਤੁਸੀਂ ਮੇਥੋਂ ਮੈਂ ਨਹੀਂ ਆਉਦੀ ਭੈਣ ਨਾ ਵਰਤਦਾ ਤਾਂ ਮਹਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ ਹੁਣ ਕੀ ਹੋਇਆ ਸੀ ਹੁਣ ਕੀ ਹੋਣਾ ਜੀ ਮੈਂ ਇਹਨੂੰ ਫੋਨ ਲ ਜ ਦੱਸਿਆ ਇਹਨਾਂ ਨੇ ਵੀ ਐ ਕਰਕੇ ਕੰਮ ਤੇ ਗਿਆ ਸੀ ਇਥੋਂ ਗਾਇਬ ਹੋਇਆ ਬੰਦਾ ਮੈਂ ਇਹਨਾਂ ਦੇ ਨਾਲ ਖੜਾ ਹਾਂ ਜੀ ਹੁਣ ਵੀ ਮੈਂ ਇਹਨਾਂ ਦੇ ਨਾਲ ਆ ਮੈਂ ਪਾੜ ਰਿਹਾ ਸੀਗਾ ਇਹਨਾਂ ਨੂੰ ਪੁੱਛ ਰਿਹਾ ਸੀ ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਮੈਨੇ ਮੈਨੂੰ ਇਹ ਦੱਸ ਦਿਓ ਵੀ ਸਾਡਾ ਭਾਈ ਕਿੱਥੇ ਹੈ ਠੀਕ ਹੈ ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ ਮੈਂ ਇਹਨਾਂ ਨੂੰ ਵੀ ਪੁੱਛਿਆ ਉਹਨਾਂ ਨੂੰ ਵੀ ਪੁੱਛਿਆ ਇਹ ਵੀ ਮੈਨੂੰ ਹਜੇ ਇਹ ਕਹੀ ਗਏ ਕਹਿੰਦੇ ਕਿ ਹੈਗਾ ਹੈਗਾ ਪਹਾੜਾਂਗੇ ਅਸੀਂ ਫਲਾਣੇ ਚੇਲੇ ਕੋਲੇ ਜਾਂਨੇ ਫਲਾਣੇ ਬਾਬੇ ਕੋਲੇ ਜਾਂਨੇ ਅਸੀਂ ਪਤਾ ਕਰਦੇ ਆ ਇਹ ਹੀ ਕਹੀ ਗਏ ਮੈਨੂੰ ਜੀ ਆ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਆ ਜਿੰਨੀ ਮੇਰੇ ਨਾਲ ਵਰਤੀ ਆ ਮੈਂ ਸਜਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੀ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡੌੜੀ ਦਿਓ ਵੀ ਠੀਕ ਆ ਵੀ ਮੇਰੇ ਕਰਨੋਂ ਗੋਲੀ ਦਾ ਵੀ ਆਰਡਰ ਦਿਓ ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅਜ ਤੋਂ ਬਾਅਦ ਭੈਣ ਨਹੀਂ ਠੀਕ ਹੈ ਜਿੰਨੇ ਮੇਰੇ ਬੱਚੇ ਆ ਮਨੇ ਜਦ ਲਈ ਦੋ ਬੇਰੇ ਬੱਚੇ ਆ ਗਏ ਉਹਨਾਂ ਨੂੰ ਮੈਂ ਪਾਲੂਆਂ ਪੂਰਾ ਸਾਥ ਦੇਊਂਗਾ ਮੈਂ ਇੰਨੇ ਵਿੱਚ ਜਨਤਾ 'ਚ ਕਹਿਣਾ ਜਿੰਨਾ ਵੀ ਮੇਰਾ ਹੋ ਸਕਿਆ ਮੈਂ ਉਹਨਾਂ ਹੀ ਕਰੂੰਗਾ ਠੀਕ ਹੈ ਕਹਿੰਦੇ ਕਤਲ 35 ਇੰਨੇ ਕਰਾਇਆ ਹਾਂ ਮੇਰੀ ਭੈਣ ਨੇ ਤੇ ਆ 3 ਮਹੀਨਾ ਕੀਤਾ ਜੀ ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ ਠੀਕ ਹੈ ਜੀ ਇਹ ਕਹਿੰਦੀ ਸੀ ਵੀ ਬਰੋਕ ਦੇ ਸੀਗੇ ਜੋ ਕਿ ਇਹਦੇ ਘਰ ਵਾਲੀ ਸੁਖਵੀਰ ਕੌਰ ਸੀ ਹਮ ਬਲਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ ਬਸ ਨੂੰ ਫੋਨ ਤੇ ਮਨਕ ਇਹ ਜੀ ਚਾਰਟ ਲਾਈ ਤੇ ਬਸ ਉਹ ਫੋਨ ਤੀ ਲੱਗ ਰੰਦਾ ਲੱਗਿਆ ਰੰਦਾ ਸੀ ਉਹਦੇ ਨਾਲ ਹੀ ਉਦੋਂ ਬਾਅਦ ਇਹਨਾਂ ਨੇ ਬਸ ਇਹ ਠੰਡ ਕਰਿਆ ਜੀ ਨਾਲ ਮਿਲ ਕੇ ਮੇਰਾ ਨਾਮ ਜੀ ਤੇ ਸੇਮ ਹੈ ਜੀ ਮੈਂ ਮਨਕ ਜੋ ਜੋ ਮੁੰਡਾ ਬਲਵੀਰ ਸਿੰਘ ਹੈ ਜੀ ਜਿਹਦੀ ਮਨਕ ਜਨੂ ਅਧਿਕਾਰ ਪਿੰਡਗਾਟ ਵਾਲੀ ਵਿੱਚ ਡੈੱਡ ਬੋਡੀ ਲੱਭੀ ਹੈ ਜੀ ਮੈਂ ਉਹਦਾ ਭਤੀਜਾ ਕੀ ਮਾਮਲਾ ਸੀ ਇੱਥੇ ਮਾਮਲਾ ਇਹ ਹੈ ਜੀ ਮਨਕ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੋਂ ਕੰਮ ਤੇ ਜਿਆਦਾ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਮਨਕ ਚੱਲ ਉਹ ਤੇ ਲੱਗਿਆ ਪਿਆ ਸੀ 9 ਵਜੇ ਉਹਨੂੰ ਫੋਨ ਆਉਂਦਾ ਕੋਈ 9:00 ਸਵਾ 9 ਦੇ ਕਰੀਬ ਹੂੰ ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ ਫੇਰ ਦੋ ਤਿੰਨ ਫੋਨ ਆਉਂਦੇ ਜੀ ਹੂੰ ਫੇਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ ਹੂੰ ਕਿਹਨੇ ਬੁਲਾਇਆ ਫੋਨ ਕਿਹਨੇ ਕਰੇ ਫੋਨ ਇੱਥੋਂ ਜੀ ਪ੍ਰੀਤਗਾਟ ਵਾਲੀ ਦੀ ਉਸਨੇ ਫੋਨ ਕਰਿਆ ਜੀ ਵੀ ਤੂੰ ਆ ਤੇ ਉਹ ਇੱਥੇ ਆਇਆ ਜੀ ਫਿਰ ਹੂੰ ਤੇ ਉਦੋਂ ਬਾਅਦ ਸੀ ਕੋਈ ਲੋਕੇਸ਼ਨ ਕੜਾਈ ਜੀ ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ ਸਾਨੂੰ ਸ਼ੱਕ ਹੋਇਆ ਵੀ ਇਹ ਗਾਟੜ ਦੇ ਵਿੱਚ ਹੀ ਹੈ ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਜੀ ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ ਉਹ ਸਾਰੇ ਨੰਬਰ ਜੀ 2-250 ਕਾਲ ਹੋਈ ਹੈ ਜੀ ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆ ਸੀ ਥਾਣੇ ਵਿੱਚ ਤਲਾਸ਼ ਕਰੀ ਹਾਂਜੀ ਉੱਥੇ ਅਸੀਂ ਮਨਿਚਲੇ ਲਿਖਵਾਇਆ ਫਰੈ ਕਰਵਾਈ ਜੀ ਤੇ ਉਹ ਨਾਲ ਹੀ ਡੀਟੇਲ ਬਣੇ ਦਾ ਕੰਮ ਕਰਦੀ ਏ ਠੀਕ ਹੈ ਜੀ ਇੱਥੇ ਉਹਦੇ ਸੰਬੰਧ ਵਿੱਚ ਆਉਂਦਾ ਜਾਂਦੇ ਰਹਿੰਦੇ ਸੀ ਉਹਨਾਂ ਦੇ ਨਾਲ ਵੱਲ 2-3 ਸਾਲ ਦੇ ਸੰਬੰਧ ਸੀਗੇ ਵੀ ਇਹਨਾਂ ਕੋਲੇ ਆਉਂਦੇ ਸੀ ਚੇਰ ਫਣੇ ਦੇ ਚੱਕਰ ਵਿੱਚ ਤੇ ਉਨ ਮੰਨ ਕੇ ਚਲੋ ਜੀ ਇਹ ਬਾਡੀਗ੍ਰਾਮ ਤੋਂ ਹੋਈ ਹੈ ਜੀ ਇਥੋਂ ਇਹਨੇ ਤੋਂ ਕਰਵਾਈ ਹੈ ਜੀ ਕੀਨੇ ਮਾਰਿਆ 30 ਗੱਲਵਾਨਾ ਮਾਰਿਆ ਪ੍ਰੀਤ ਨੇ ਜੀ ਜੋਗੀ ਘਾਟ ਵਾਲੀ ਹੈ ਜੀ ਜੋ ਦੱਸਣ ਦੇ ਮੁਤਾਬਿਕ ਉਨ ਮੰਨ ਕੇ ਚਲੋ ਜੀ ਸਾਨੂੰ ਦੱਸਿਆ ਵੀ ਜੋ ਪੁਲਿਸ ਨੇ ਬਰਾਮਦ ਕਰਵਾਈਆਂ ਚੀਜ਼ਾਂ ਇਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾ ਪਾਵਾ ਮਾਰਿਆ ਜੀ ਫਿਰ ਦਾ ਮਾਰੇ ਜੀ ਉਦੋਂ ਬਾਅਦ ਉਹਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਵੀ ਜੋ ਫਾਦਰ ਸਾਹਿਬ ਆ ਜੀ ਉਹਨਾਂ ਨੂੰ ਦੱਸਿਆ ਵੀ ਆ ਕੰਮ ਹੋ ਗਿਆ ਜੀ ਉਸ ਤੋਂ ਬਾਅਦ ਉਹਨਾਂ ਨੇ ਡੋਆ ਪਟਾਏ ਜੀ ਤੇ ਉਦੋਂ ਉਹ دیکھتے ਦਬਿਆ ਜੀ ਉਦੋਂ ਬੋਡੀ ਹਮ ਉਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਣਾ ਕੇ ਜੀ ਬੋਡੀ ਮੰਗ ਕੀ ਆ ਕਿ ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਚਾਹੀਦਾ ਜੀ ਉਹਨਾਂ ਨੂੰ ਕਿਹੜੀ ਤੋਂ ਕਿਹੜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਹ ਇਹਦੇ ਦੋ ਬੱਚੇ ਸੀ ਜੀ ਇੱਕ ਦਾ ਨਾਮ ਬਲਵਿੰਦਰ ਸੀਗਾ ਜੀ ਇੱਕ ਦਾ ਨਾਮ ਅਸੀ ਸਰਬੰਦ ਉਹਦੇ ਗੱਡੇ ਬੱਚੇ ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ ਇੱਕ 10-11 ਸਾਲ ਦਾ ਕੀ ਰਾਂਜਸ ਕੀ ਮੰਨਦੇ ਆ ਤੁਸੀਂ ਕੀ ਮੰਨ ਰਾਂਜਸ ਜੀ ਇਹ ਚੇਲ ਬਣੇ ਦੀ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬਲੀ ਜੜਾਈ ਰੰਜੀਤ ਸਿੰਘ ਭਾਈ ਜੀ ਅਭੀ ਯਾਨੀ ਕਿ ਇਹ ਭਾਈ ਜੀ ਤੀਣਾ ਟਟਾ ਪਲਾਸ ਹੈ ਟੜਪੰਡ ਰਵੰਡੀ ਸਾਹਿਬ ਜੀ ਕੀ ਮਾਮਲਾ ਸੀ ਇਹ ਇਹ ਮਾਮਲਾ ਆਇਆ ਸੀਗਾ ਇਹ ਕੰਮ ਤੇ ਸੀ ਕਚਹਿਰੀ ਚ ਕੀ ਨਾਇਕਾ ਬਲਵੀਰ ਜੀ ਉਹ ਟੱਕੀ ਲੱਗਦਾ ਮੇਰਾ ਭਰਾ ਜੀ ਤੇ ਇਸ ਤੋਂ ਬਾਅਦ ਜੀ ਇਹਨਾਂ ਦੋ ਕੋਣ ਆਇਆ ਜੀ ਇਹ ਦੂਜੇ ਫੋਨ ਤੇ ਇੱਥੇ ਆਇਆ ਇਹਨਾਂ ਕੋਲ ਇੱਥੇ ਜੀ ਰੀਤਗਾੜ ਵਾਲਾ ਰੀਤਗਾੜਾ ਟੋਏ ਤੇ ਇਸ ਤੋਂ ਬਾਅਦ ਜੀ ਇਹਨਾਂ ਨੇ ਪਤਨ ਕੀ ਕਰਿਆ ਕੀ ਨਹੀਂ ਕਰਿਆ ਜੀ ਬੋਲੇ ਦਿਓ ਬੋਲਾ ਮੇਰਾ ਨਾਮ ਰਜਿੰਦਰ ਭੱਟੀ ਆ ਜੀ ਤੇ ਮੈਂ ਪਰੋਣਾ ਜੀ ਇਹਨਾਂ ਦਾ ਤੇ ਇਹ ਵੀ ਯਾਨੀ ਕਿ ਚੇਲਪੁਰ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ ਤੇ ਰੋਕਦਾ ਸੀਗਾ ਉਹ ਰੋਕਦੀ ਨਹੀਂ ਸੀ ਇਸੇ ਰੰਜਜ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਉਸੇ ਚੱਕਰ ਦੇ ਵਿੱਚ ਇਹਦੀ ਬਲੀ ਦਿੱਤੀ ਆ ਜੀ ਇਹ ਵੱਡ ਟੋਕ ਜਿਹੜਾ ਨਪਿਆ ਨਾ ਪਹਿਲਾਂ ਉਹਦੀ ਬਲੀ ਦਿੱਤੀ ਆ ਬਾਅਦ ਦੇ ਵਿੱਚ ਇਹ ਨਪਿਆ ਜੀ ਤੇ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਵੀ ਯਾਨੀ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿੰਨੇ ਬੰਦੇ ਮੰਨ ਲਓ ਵੀ ਇਹਦੇ ਨਾਲ ਟੂਆ ਪਟੌਣ ਦੇ ਵਿੱਚ ਸੀ ਜਾਂ ਬਲੀ ਮਾਰਨ ਦੇ ਵਿੱਚ ਸੀ ਉਹ ਸਾਰੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਇਹ ਟੂਆ ਪੰਜ ਫੋਟੋ ਗਈ ਕਟੂਕਟ ਚਾਰ ਪੰਜ ਫੋਟੋ ਟੂਆ ਲੂੰਗਾ ਉੱਤੇ ਇਹਦੇ ਕੰਡੇ ਝਾਫੇ ਲੱਕੜਾਂ ਬਹੁਤ ਬਾਲੇ ਬੁੰਦੇ ਰੱਖੇ ਹੋਏ ਜੀ ਬੀ ਯਾਨੀ ਕਿ ਆਪ ਦੇ ਨਹੀਂ ਇਹਨਾਂ ਨੇ ਮੁੱਦਾ ਖਤਮ ਕਰਤਾ ਸੀ ਬਾਈ ਜੀ ਵੀ ਇਸ ਚੀਜ਼ ਦਾ ਕੋਈ ਵੀ ਸਰਾਖ ਨਹੀਂ ਨਿਕਲੂਗਾ ਪਰ ਜੋ ਪ੍ਰਸ਼ਾਸਨ ਆ ਜੋ ਸਰਕਾਰ ਆ ਪੁਲਸਾ ਤੇ ਪੰਡਾ ਇਹਨੇ ਪੂਰਾ ਸਾਡਾ ਸਾਥ ਦਿੱਤਾ ਵੀ ਯਾਨੀ ਕਿ ਸਾਡੇ ਨਾਲ ਲਕੀਰ ਨਾਲ ਕੁਛ ਨਾ ਕਢਾਈਆਂ ਤੇ ਪਤਾ ਲੱਗਿਆ ਹਾਂਜੀ ਇਹਦੇ ਘਰ ਵਾਲੀ ਦਾ ਵੀ ਹੱਥ ਵਿੱਚ ਸੀ ਪੂਰਾ ਹੱਥ ਹੈ ਜੀ ਇਹਦੇ ਘਰ ਵਾਲੀ ਦਾ ਪੂਰਾ ਪੂਰਾ ਹੱਥ ਸਾਰਾ ਹਾਥੀ ਉਹਦਾ ਜੀ ਵਿੱਚ ਨਾਲ ਚੇਲੀ ਦਾ ਤੇ ਉਹਦਾ ਪੂਰਾ ਹੱਥ ਨਹੀਂ ਰੰਜ ਸਿੰਘ ਮੰਨਦੇ ਤਾਂ ਕੰਜਤਾ ਇਹੀ ਹੈ ਜੀ ਬਸ ਉਹ ਰੋਗਦਾ ਸੀਗਾ ਉਹ ਇੱਕ ਰੱਬ ਨੂੰ ਮੰਨਣ ਵਾਲਾ ਬੰਦਾ ਸੀ ਗੁਰੂ ਘਰ ਜਾਣ ਵਾਲਾ ਇਹ ਚਿੱਲੇ ਜਵਟਿਆ ਮਗਰ ਜਾਂਦੀ ਸੀਗੀ ਆਹੀ ਇੱਕ ਰੰਜਿ ਸੀਗੀ ਹੱਕ ਕਤਲ ਹੋ ਗਿਆ ਕੀ ਮਾਮਲਾ ਹੈ ਮਾਜੋਗ ਐਸਐਸਪੀ ਸਾਹਿਬ ਮਟਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਰਤਪਾਂ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮਹਿੰਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ ਤੇ ਜੋ ਤੇ 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਮ ਦਾ ਹੈਗਾ ਉਹਨੇ ਇੱਕ ਬਿਆਨ ਐਸ ਐਚਓ ਤਲਵੰਡੀਬਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚ ਪੋਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚ ਪੋਕੇ ਰੱਖਿਆ ਹੋਇਆ ਹੈ ਇਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਇਹ ਦਰਜ ਰਜਿਸਟਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਇਹ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਚਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਧ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਪਲਵੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮ مشورہ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ son of ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤਕੌਰ ਦਾ ਤੇ ਲੀਲਾ ਸਿੰਘ son of ਤੇਜ ਸਿੰਘ ਵਾਸੀ ਘਾਟਵਾਲੀ ਇਹ ਇਹਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤਕੌਰ ਦੀ ਵੀਰਪਾਲ ਕੌਰ ਹਰਵਿੰਦਰ wife of ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਘਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਾਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪਟਕੇ ਇਹਨੂੰ ਜਿਹੜਾ ਹੈਗਾ ਉਹ ਉਥੇ ਦਬਾ ਦਿੱਤਾ ਜਿਹਦੇ ਅਸੀਂ ਇਹਦੇ ਵਿੱਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਦਾ ਇਹਦੇ ਵਿੱਚ ਵਾਧਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰਵਾਸੀ ਨਰੰਗ ਹਾਲ ਘਾਟਵਾਲੀ ਤੇ ਇੱਕ ਇਹਦੀ ਮ੍ਰਿਤਕ ਦੇ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਰੈਸ਼ ਕਰ ਲਿਆ ਬਾਕੀ ਦੋਸ਼ੀਆਂ ਦੀ ਜੜੀ ਹੈਗੀ ਆ ਉਹ ਪਾਲ ਜਾਰੀ ਹੈ ਇਹ ਤੁਸੀਂ ਕਹੇ ਫੁੱਟ ਡੂੰਗਾ ਡੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਕਿੰਨਾ ਟੋੜਿਆ ਬਟਾ ਹੋਇਆ ਸੀ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਗਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਾ ਪਿਆ ਹੋਇਆ ਸੀਗਾ ਸਰ ਇਹ ਰਾਤ ਸਮੇ ਹੋਇਆ ਕੰਮ ਥਾ ਕਿਉਂਕਿ ਆਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਥਾ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਇਹ ਮੋਢਲੀ ਪੁੱਛ ਕੇ ਸ਼ਦਰਾ ਨੇ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛ ਕੇ ਚੰਦ ਨੇ ਇਹ ਹੀ ਮੰਨਿਆ ਹੈਗਾ ਕਿ ਇਹ ਜਿਹੜਾ ਮ੍ਰਿਤਕ ਹੈਗਾ ਬਲਵੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬੰਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮੇਹੂਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਤਰਾ ਨਾਲ ਵੱਟ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਘੱਟਾ ਦੱਬ ਕੇ ਜਿਹੜਾ ਹੈਗਾ ਅਟਕੇ ਉਹ ਦਵਾਤ ਰੰਜਸ਼ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਚ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਐ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਉਹਨਾਂ ਨੇ ਸਲਾਹ ਬਣਾਈ ਤੇ ਸਲਾਹ ਬਣਾ ਕੇ ਉਹਦਾ ਜਿਹੜਾ